ਸਤਿ ਸ੍ਰੀ ਅਕਾਲ ਜੀ, European punjabi ਤਿੰਨ ਸੌ ਪੈਂਹਠ YouTube channel ਤੇ ਸਾਰੇ ਭੈਣ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ। ਇਹਦੀ ਵੀਡੀਓ ਸ਼ੁਰੂ ਕਰਦੇ ਹਾਂ। ਇਹਦੀ ਵੀਡੀਓ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੱਗੀ ਮਜੀਠਾ ਬਾਈ ਜੀ, ਜਿਹੜੇ ਪੇਪਰ ਹੁਣ ਪੇਪਰ ਚੱਲ ਰਹੇ ਆ, ਉਹਨਾਂ ਬਾਰੇ ਜਾਣਕਾਰੀ ਦਿਓ। ਬਾਈ, ਜਿਹੜੇ ਪੇਪਰ ਹੁਣ ਨਿਕਲ ਰਹੇ ਆ ਨਾ, ਇਹ ਨੌਂ ਮਹੀਨੇ ਵਾਲੇ ਸਾਲ ਤੇ ਡੋਮੈਸਟਿਕ ਪੇਪਰ ਆ, ਜਿਹੜੇ ਪੰਜ, ਸੱਤ ਤੇ ਬਾਰਾਂ ਫਰਵਰੀ ਨੂੰ ਭਰੇ ਗਏ ਸੀਗੇ। ਏ ਕੇ ਗੁੱਜਰ ਬਾਈ ਜੀ, ਸਤਿ ਸ੍ਰੀ ਅਕਾਲ ਬਾਈ ਜੀ, ਥਰਡ ਕੋਟਾ ਲਿਸਟ ਕਦੋਂ ਤੱਕ ਆ ਸਕਦੀ ਆ, ਦੱਸਿਓ ਬਾਈ ਜੀ। ਬਾਈ, ਪਤਾ ਨਹੀਂ ਇਹਦਾ, ਜਦ ਵੀ ਹੋ ਸਕਦਾ ਅੱਜ ਜਾਰੀ ਕਰ ਦੇਣ, ਹਫ਼ਤੇ ਤੱਕ ਕਰ ਦੇਣ, ਮਹੀਨੇ ਤੱਕ ਕਰ ਦੇਣ। ਗੁਰਪ੍ਰੀਤ ਕੌਰ, ਸਤਿ ਸ੍ਰੀ ਅਕਾਲ ਵੀਰ ਜੀ। ਵੀਰ ਜੀ, ਜੋ ਐਮਬੈਸੀ ਫਾਈਲ ਸਬਮਿਸ਼ਨ ਲਈ ਆਨਲਾਈਨ ਐਫੀਡੇਵਿਟ ਲੱਗਦਾ ਆ ਆਨਲਾਈਨ, ਦੱਸਿਓ ਪਲੀਜ਼। ਭੈਣੇ, ਐਮਬੈਸੀ ਅਪਾਇੰਟਮੈਂਟ ਲਈ ਨਾ ਜੇ ਆਪਾਂ ਫਾਈਲ ਸਬਮਿਟ ਕਰਾਣੀ ਹੁੰਦੀ ਹੈ, ਉਹਦੇ ਵਾਸਤੇ ਸਾਨੂੰ ਪਹਿਲਾਂ ਵੈਬ ਫਾਰਮ ਭਰ ਕੇ ਰੈਫਰੈਂਸ ਨੰਬਰ ਲੈਣਾ ਪੈਂਦਾ V F S Global ਦੀ ਵੈਬਸਾਈਟ ਤੋਂ। ਫਿਰ ਰੈਫਰੈਂਸ ਨੰਬਰ ਤੋਂ ਬਾਅਦ ਸਾਨੂੰ ਅਪਾਇੰਟਮੈਂਟ ਦੀ ਵੇਟ ਕਰਨੀ ਪੈਂਦੀ ਆ। ਇਮਰਾਨ ਖਾਨ, ਸਤਿ ਸ੍ਰੀ ਅਕਾਲ ਵੀਰੇ, ਤੁਸੀਂ ਵਧੀਆ ਜਾਣਕਾਰੀ ਦਿੰਦੇ, ਧੰਨਵਾਦ। Thank you by. Dhillon, hello ਵੀਰ, ਮੈਨੂੰ ਨਾ ਇੱਕ ਬੰਦਾ ਆਖਦਾ ਮੈਂ ਤੁਹਾਡਾ ਇਟਲੀ ਦਾ ਤਿੰਨ ਈਅਰ ਦਾ ਵੀਜ਼ਾ ਲਗਾ ਦਿੰਦਾ ਤੇ ਤੁਹਾਨੂੰ ਦੋ ਵਾਰ ਦਿੱਲੀ ਜਾਣਾ ਪੈਣਾ, ਇੱਕ ਵਾਰ ਅੰਮ੍ਰਿਤਸਰ, ਉੱਥੇ ਇੰਟਰਵਿਊ ਲੈਣਗੇ, ਫਿਰ ਤੁਹਾਡਾ ਚਾਰ ਜਾਂ ਪੰਜ ਮੰਥ 'ਚ ਵੀਜ਼ਾ ਆ ਜਾਣਾ। ਇਹੋ ਜਿਹੀ ਗੱਲ ਹੈਗੀ ਆ, ਹੋ ਸਕਦਾ ਇੱਦਾਂ? ਬਾਈ, ਬਿਲਕੁਲ ਇੱਕ ਸੌ ਇੱਕ ਪਰਸੈਂਟ ਫਰੋਡ ਆ। ਜਿਹੜਾ ਵੀ ਬੰਦਾ ਹੈਗਾ ਨਾ, ਉਹ ਤੋਂ ਪਰੇ ਹੋ ਜਾਓ ਜਿੰਨੀ ਛੇਤੀ ਹੋ ਸਕਦਾ ਆ, ਠੀਕ ਹੈ ਨਾ? ਅੱਜ ਤੁਹਾਨੂੰ ਇਦਾਂ ਦੀ ਗੇਮ ਪਾਉਣ ਨੂੰ ਫਿਰਦਾ ਆ, ਇਸ ਗੇਮ ਵਿੱਚ ਨਾ ਆਏ, ਉਹਨੇ ਕਿਤੇ ਨਾ ਕਿਤੇ ਤੁਹਾਨੂੰ ਗੇਮ ਪਾ ਦੇਣੀ ਆ, ਜਿਹੜੇ ਬੰਦੇ ਨਾਲ ਤੁਹਾਡੀ ਗੱਲ ਚੱਲ ਰਹੀ ਹੈ। ਇਸ ਕਰਕੇ ਪਲੀਜ਼ ਇਸ ਬੰਦੇ ਤੋਂ ਜਿੰਨੀ ਛੇਤੀ ਹੁੰਦਾ ਦੂਰ ਹੋ ਜਾਓ। ਰਣਜੀਤ ਸਿੰਘ, ਮੇਰੇ ਬ੍ਰੋ ਦਾ ਪੰਦਰਾਂ ਦਿਨ ਵਿੱਚ ਵੀਜ਼ਾ ਆ ਗਿਆ। ਬਾਈ ਜੀ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੇ ਪਰਿਵਾਰ ਨੂੰ। ਰੋਮੀ ਅੰਬੇਦਕਰੀਆ, ਸਤਿ ਸ੍ਰੀ ਅਕਾਲ ਵੀਰ ਜੀ, ਹੁਣ ਜੁਲਾਈ ਵਿੱਚ ਕਿਹੜੀ ਕਿਹੜੀ ਤਰੀਕ ਨੂੰ ਕਿਸ ਕਿਸ ਕੈਟਾਗਰੀ ਦੇ ਪੇਪਰ ਭਰੇ ਜਾਣਗੇ, ਜ਼ਰੂਰ ਦੱਸਿਓ। ਬਾਈ, ਜੁਲਾਈ ਦੇ ਵਿੱਚ ਜਿਹੜੀਆਂ ਨੌਂ ਮਹੀਨੇ ਵਾਲੇ ਪੇਪਰਾਂ ਦੀਆਂ, ਸਿਰਫ ਤੇ ਸਿਰਫ ਨੌਂ ਮਹੀਨੇ ਵਾਲੇ ਪੇਪਰਾਂ ਦੀਆਂ, ਜਿਹਨੂੰ ਸੀਜ਼ਨ ਵਾਲੇ ਕਹਿ ਦਿੰਦੇ ਆ, ਉਹਨਾਂ ਦੀਆਂ ਫਾਈਲਾਂ ਸਬਮਿਟ ਹੋ ਰਹੀਆਂ ਤੇ ਇੱਕ ਜੁਲਾਈ ਨੂੰ ਜਿਹੜੇ ਆ ਇਹ ਪੇਪਰ ਕਲਿੱਕ ਹੋਣਗੇ, ਇੱਕ ਅਕਤੂਬਰ ਨੂੰ। ਆਸ਼ੀਸ਼ ਕਿਊਟ ਬੁਆਏ, ਬ్రో, ਕੁੜੀਆਂ ਦੀ ਲਈ ਕੰਮ ਤੇ ਕੀ ਸੈਲਰੀ ਬਣਦੀ ਆ? ਦੇਖੋ ਭਾਜੀ, ਇੱਥੇ ਕੁੜੀ ਹੋਣ, ਮੁੰਡੇ ਹੋਣ, ਕਿਸੇ ਵੀ ਕੰਮ ਦੇ ਵਿੱਚ, ਹੁਣ ਇੱਕ ਕੁੜੀ ਸਮਝ ਲਓ ਵੇਟਰ ਦਾ ਕੰਮ ਕਰਦੀ ਹੈ, ਇੱਕ ਮੁੰਡਾ ਵੇਟਰ ਦਾ ਕੰਮ ਕਰਦਾ ਆ, ਲਗਭਗ ਉਹਨਾਂ ਦੀ ਸੇਮ ਹੀ ਸੈਲਰੀ ਹੋਏਗੀ, ਠੀਕ ਹੈ ਨਾ? ਡਿਪੈਂਡ ਕਰਦਾ ਵੀ ਤੁਸੀਂ ਕਿਹੋ ਜਿਹੇ ਰੈਸਟੋਰੈਂਟ 'ਚ ਲੱਗੇ ਆ, ਠੀਕ ਆ? ਹੁਣ ਇੱਕ ਕੁੜੀ ਇੱਥੇ ਸਮਝ ਲਓ ਬੱਸ ਚਲਾਉਂਦੀ ਆ, ਮੁੰਡਾ ਵੀ ਬੱਸ ਚਲਾਉਂਦਾ ਹੈ, ਤੇ ਲਗਭਗ ਸੇਮ ਸੇਮ ਸੈਲਰੀ ਹੋਏਗੀ। ਤੁਸੀਂ ਕਿਸੇ ਸਮਾਨ ਵੇਚਣ ਵਾਲੀ ਦੁਕਾਨ ਤੇ ਲੱਗੇ ਆ, ਲਗਭਗ ਤੁਹਾਡੀ ਸੇਮ ਸੈਲਰੀ ਹੋਊਗੀ। ਹੁਣ ਇੱਕ ਬੰਦਾ ਜਿਹੜਾ ਪੈਸੇ ਕਮਾਉਣਾ ਚਾਹੁੰਦਾ ਆ, ਉਹ ਦੋ ਜੋਬਾਂ ਕਰ ਰਿਹਾ ਆ ਤੇ ਉਹਦਾ ਆਪੇ ਹੀ ਪੈਸੇ ਵੱਧ ਕਮਾਏਗਾ, ਠੀਕ ਹੈ ਨਾ? ਇਹ ਡਿਪੈਂਡ ਕਰਦਾ ਤੁਸੀਂ ਕੰਮ ਕਿਹੋ ਜਿਹਾ ਕਰ ਰਹੇ ਆ ਤੇ ਕਿੰਨੇ ਘੰਟੇ ਕੰਮ ਕਰ ਰਹੇ ਆ। ਸੈਣੀ ਏ ਯੂ ਐਚ, thanks ਭਾਜੀ, ਕਿੰਨੇ ਕੁ ਟਾਈਮ ਪਹਿਲਾਂ ਦੱਸਦੇ ਨੇ V F S ਵਾਲੇ ਭਾਜੀ ਰੀਸ਼ਡਿਊਲ ਬਾਰੇ? ਭਾਜੀ ਰਿਪਲਾਈ ਕਰ ਦਿਓ ਜੀ। ਮੇਰਾ ਬਾਈ ਦੇਖੋ, V F S Global ਵਾਲੇ ਵਾਲੇ ਜੇਕਰ ਤੁਹਾਡੀ ਇਹ ਅਪਾਇੰਟਮੈਂਟ ਰੀਸ਼ਡਿਊਲ ਕੀਤੀ ਹੈ ਨਾ, ਐਟ ਲੀਸਟ ਤੁਹਾਨੂੰ ਮਹੀਨਾ ਡੇਢ ਮਹੀਨਾ ਪਹਿਲਾਂ ਤਾਂ ਦੱਸਣਗੇ। ਸਮਝ ਲਓ ਹੁਣ ਤੁਹਾਨੂੰ ਛੇ ਮਹੀਨੇ ਜਾਂ ਸਾਲ ਦੀ ਅਪਾਇੰਟਮੈਂਟ ਮਿਲੀ ਹੋਈ ਆ ਤੇ ਤੁਹਾਡੀ ਉਹਨੇ ਰੀਸ਼ਡਿਊਲ ਕਰਨੀ ਆ, ਉਹਨੇ ਤੁਹਾਨੂੰ ਹੁਣੇ ਹੀ ਦੱਸ ਦੇਣਾ ਕਿ ਭਾਈ ਤੁਹਾਡੀ ਅਗਲੇ ਮਹੀਨੇ ਦਾ ਅਪਾਇੰਟਮੈਂਟ ਹੈ ਜਾਂ ਦੋ ਮਹੀਨੇ ਬਾਅਦ ਆ, ਇੱਦਾਂ ਹੁੰਦਾ ਆ। ਸਰਦਾਰ ਰਵਿੰਦਰ ਕੌਰ, ਫੈਮਿਲੀ ਟੂਰਿਸਟ E U ਲਈ V F S ਵਿੱਚ ਤੇਈ ਜੂਨ ਨੂੰ ਫਾਈਲ ਸਬਮਿਟ ਹੋਈ ਸੀ। ਸੇਮ ਡੇ ਦਿੱਲੀ V F S ਤੋਂ operations centre and same day embassy ਨੂੰ ਫਾਈਲ ਰਿਸੀਵਡ ਹੋ ਗਈ ਸੀ। ਕੱਲ੍ਹ ਤਿੰਨ ਜੁਲਾਈ ਨੂੰ ਅੰਬੈਸੀ ਤੋਂ ਆਪਰੇਸ਼ਨਸ ਸੈਂਟਰ then V F S ਨੂੰ ਪ੍ਰੋਸੈਸਡ ਐਪਲੀਕੇਸ਼ਨ ਦੀ ਮੇਲ ਆਈ, then collected your passport from V F S the message ਆਇਆ, ਜਦ ਕਿ ਬਲੂ ਡਾਟ ਜਲੰਧਰ ਦਾ ਐਡਰੈਸ ਦਿੱਤਾ ਸੀ। ਪੇਮੈਂਟ ਵੀ ਕੋਰੀਅਰ ਦੀ ਕੀਤੀ ਸੀ, ਫਿਰ ਵੀ ਕੋਰੀਅਰ ਨਹੀਂ ਕੀਤਾ। ਕੀ ਵੀਜ਼ਾ ਰਿਜੈਕਟ ਹੋ ਗਿਆ ਹੋਏਗਾ? ਇਹ ਮੇਰਾ ਸੈਕੰਡ ਵਿਜ਼ਿਟ ਸੀ ਇਟਲੀ ਦਾ, ਮੈਂ ਵੀਜ਼ਾ ਟਾਈਮ ਵਿੱਚ ਵੀ ਹੀ ਵਾਪਸ ਆ ਗਈ ਸੀ। ਉਹ ਪੇਪਰ ਮੇਰੇ ਰੀਅਲ ਬ੍ਰਦਰ ਨੇ ਭਰੇ ਸੀ। ਹੁਣ ਕਜ਼ਨ ਭਾਬੀ ਦੇ ਭਰਾ ਦੇ ਬੇਟੇ ਦੀ ਮੈਰਿਜ ਹੈ, ਉਹਨੇ ਪੇਪਰ ਭਰੇ ਸੀ। ਕੀ ਵੀਜ਼ਾ ਨਹੀਂ ਮਿਲਿਆ ਹੋਏਗਾ? ਮੰਡੇ V F S visit ਕਰਾਂਗੇ, ਉਹ ਸਿਟੀਜ਼ਨ ਹਨ। ਦੇਖੋ, ਇਹਦੇ ਵਿੱਚ ਮੈਂ ਭੈਣ ਜੀ ਤੁਹਾਨੂੰ ਕੁਛ ਨਹੀਂ ਕਹਿ ਸਕਦਾ ਹੈਗਾ ਕਿ ਵੀਜ਼ਾ ਲੱਗਿਆ ਕਿ ਨਹੀਂ ਲੱਗਿਆ। ਇੱਕ ਵਿਸ਼ਵਾਸ ਰੱਖੋ ਪਰਮਾਤਮਾ 'ਚ ਕਿ ਤੁਹਾਡਾ ਵੀਜ਼ਾ ਲੱਗਿਆ ਹੋਵੇ, ਹੈ ਨਾ। ਇਹ ਬਹੁਤਿਆਂ ਨਾਲ ਇੱਦਾਂ ਹੋ ਜਾਂਦੀ ਹੈ, ਕੋਈ ਵੱਡੀ ਗੱਲ ਨਹੀਂ ਹੈਗੀ। ਅਤੇ ਇੱਕ ਗੱਲ, ਹੁਣ ਤੁਸੀਂ ਪਹਿਲਾਂ ਵੀ ਇਟਲੀ ਗਏ ਸੀ, ਹੁਣ ਦੁਬਾਰਾ ਤੀ ਫੇਰ ਚੱਲੇ ਆ। ਤੁਸੀਂ ਪਹਿਲਾਂ ਤੁਹਾਨੂੰ ਮੌਕਾ ਮਿਲਿਆ ਸੀ, ਤੁਸੀਂ ਛੱਡਿਆ ਕਿਉਂ? ਇੱਥੇ ਇਟਲੀ ਰਹਿ ਜਾਂਦੇ ਤੁਸੀਂ, ਇੱਥੇ ਛੱਤੀ ਸੌ ਤਰੀਕੇ ਹੁੰਦੇ ਪੇਪਰ ਬਣਾਉਣ ਦੇ। ਹੁਣ ਜੇ ਤੁਹਾਨੂੰ ਮੌਕਾ ਮਿਲਦਾ ਆ ਨਾ ਬਾਰ-ਬਾਰ, ਇਹ ਜਿਹੜਾ ਇਹ ਕਦੇ ਕਿਸਮਤ ਨਹੀਂ ਜਾਗਦੀ ਹੁੰਦੀ। ਅਤੇ ਬਹੁਤੇ ਬੰਦੇ ਇੱਦਾਂ ਦੇ ਮੈਂ ਦੇਖੇ ਆ, ਇੱਥੇ ਇਟਲੀ ਆਏ ਨੌ ਮਹੀਨੇ ਵਾਲੇ ਪੇਪਰਾਂ 'ਤੇ ਅਤੇ ਉਹ ਵਾਪਸ ਮੁੜੇ ਆ ਜੀ। ਪਹਿਲੀ ਸੰਜੋਰ ਨੂੰ ਲੈ ਕੇ ਵੀ ਕਈ ਇੱਦਾਂ ਮੁੜ ਗਏ ਕਿ ਹਾਂਜੀ ਸਾਡੇ ਪਾਸਪੋਰਟ 'ਤੇ ਨੌ ਮਹੀਨੇ ਦਾ ਵੀਜ਼ਾ ਲੱਗਿਆ ਆ, ਅਸੀਂ ਵਾਪਸ ਆ ਜਾਂਗੇ ਫੇਰ ਟਿਕਟ ਲੈ ਕੇ ਇੰਡੀਆ ਤੋਂ ਨਾ, ਕੋਈ ਜ਼ਰੂਰੀ ਕੰਮ ਆ, ਕਿਸੇ ਨੂੰ ਕੁਛ ਆ, ਕਿਸੇ ਨੂੰ ਵਿਆਹ ਆ, ਕਿਸੇ ਨੂੰ ਕੁਛ। ਇਹ ਗਲਤੀ ਕਦੇ ਨਹੀਂ ਕਰਨੀ। ਜੇ ਇਟਲੀ ਆ ਗਏ ਆ, ਘੱਟੋ ਘੱਟ ਦੋ ਸਾਲ ਦੀ ਸੰਜੋਰ ਨੂੰ ਲੈ ਕੇ ਵਾਪਸ ਜਾਓ ਤਾਂ ਕਿ ਤੁਹਾਡਾ ਆਣ ਜਾਣ ਖੁੱਲ੍ਹ ਜਾਵੇ। ਕਦੇ ਵੀ ਇਹ ਗੱਲ ਯਾਦ ਰੱਖਣੀ ਆ। ਪੰਜਾਬੀ ਵਿਲੇਜ, ਵੀਰ ਜੀ ਲੋਧੀ ਤੋਂ ਨਿਕਲੇ ਕਿਸੇ ਦੇ ਡੋਮੈਸਟਿਕ ਪੇਪਰ? ਹਾਂਜੀ ਵੀਰੇ, ਨਿਕਲ ਰਹੇ ਆ। ਜੱਗੀ ਮਜੀਠਾ, ਜੁਲਾਈ ਮਹੀਨੇ ਦੋ ਹਜ਼ਾਰ ਪੱਚੀ ਵਾਲੇ ਪੇਪਰਾਂ ਬਾਰੇ ਜਾਣਕਾਰੀ ਦਿਓ। ਬਾਈ ਜੀ, ਇੱਥੇ ਮੈਂ ਤੁਹਾਨੂੰ ਇੱਕੋ ਗੱਲ ਕਹੂੰਗਾ, ਕਮੈਂਟ ਜਿੰਨੇ ਮਰਜ਼ੀ ਕਰੋ, ਉਹ ਸਵਾਦ ਜਿਹਾ ਨਹੀਂ ਆਉਂਦਾ ਹੈਗਾ। ਇੱਕੋ ਵੀਡੀਓ 'ਚ ਤੁਹਾਡੇ ਹੀ ਪੰਜ ਸੱਤ ਕਮੈਂਟ ਹੋਣ, ਹਨਾ। ਇੱਕ ਤੁਹਾਨੂੰ ਤੁਸੀਂ ਕਮੈਂਟ ਕੀਤਾ ਇੱਕ ਵੀਡੀਓ 'ਤੇ, ਤੁਹਾਨੂੰ ਕੁਛ ਯਾਦ ਆ ਗਿਆ ਬਾਅਦ ਵਿੱਚ, ਉਸੇ ਵੀਡੀਓ ਥੱਲੇ ਸੌ, ਡੇਢ ਸੌ, ਦੋ ਸੌ ਕਮੈਂਟ ਹੋਏਗਾ, ਢਾਈ ਸੌ ਹੋਏਗਾ ਵੱਧ ਤੋਂ ਵੱਧ। ਆਪਣਾ ਕਮੈਂਟ ਲੱਭ ਕੇ ਉਹਨੂੰ ਐਡਿਟ ਕਰ ਦਿਆ ਕਰੋ, ਦਸ ਵਾਰ ਐਡਿਟ ਕਰੋ, ਮੈਂ ਤੁਹਾਡੇ ਸਵਾਲ ਦਾ ਜਵਾਬ ਦਊਂਗਾ। ਇੱਦਾਂ ਸਵਾਦ ਜਿਹਾ ਨਹੀਂ ਆਉਂਦਾ। ਮੈਂ ਸੇਮ ਗੱਲ ਪਹਿਲਾਂ ਵੀ ਤੁਹਾਨੂੰ ਜਵਾਬ ਦੇ ਚੁੱਕਿਆ, ਹੁਣ ਵੀ ਉਹੀ ਹੈ ਨਾ ਮੈਸੇਜ ਫਿਰ।
ਕੋਮਲ ਬਾਜਵਾ, ਵੀਰ ਜੀ ਸਾਲ ਵਾਲੇ ਪੇਪਰ ਸੀ, ਹਜੇ ਨਿਕਲੇ ਨਹੀਂ। ਜ਼ਰੂਰ ਵੀਰੇ, ਨਿਕਲੇ ਨੇ ਤੁਹਾਡੇ ਪੇਪਰ। ਗਗਨਦੀਪ ਸਿੰਘ, ਸਤਿ ਸ੍ਰੀ ਅਕਾਲ ਭਾਜੀ, ਇੱਕ ਅੱਜ ਫੇਰ ਇੱਕ ਹੋਰ ਡਾਊਟ ਲੈ ਕੇ ਆਇਆ ਭਾਜੀ, ਡੰਮੀ ਟਿਕਟ ਦਾ ਦੱਸਿਓ ਕਿਸ ਹਿਸਾਬ ਕੀ ਹਿਸਾਬ ਹੁੰਦਾ, ਅਪਾਇੰਟਮੈਂਟ ਦੀ ਡੇਟ ਦਾ ਹਿਸਾਬ ਨਾਲ ਕਿਵੇਂ ਲੈਂਦੇ ਆ? ਦੇਖੋ, ਜਿਹੜੀ ਤੁਸੀਂ ਡੰਮੀ ਟਿਕਟ ਲੈਣੀ ਆ ਨਾ, ਜਿੱਦਣ ਤੁਹਾਡੀ ਅਪਾਇੰਟਮੈਂਟ ਆਊ ਉਸ ਤੋਂ ਪੰਦਰਾਂ ਕੁ ਦਿਨ ਬਾਅਦ ਦੀ ਜਾਣੀ ਕਿ ਤੁਹਾਡੀ ਉਹ ਸ਼ੁਰੂ ਹੋਣੀ ਚਾਹੀਦੀ ਆ। ਸਤਵਿੰਦਰ ਸਿੰਘ, ਭਾਜੀ ਅਜੀਲ ਲਈ ਨੂੰ ਇੱਕ ਸਾਲ ਹੋ ਗਿਆ ਆ, ਭਾਜੀ ਮੈਂ ਅਜੀਲ ਕੈਂਸਲ ਕਰਾ ਕੇ ਇੰਡੀਆ ਜਾ ਸਕਦਾ ਤੇ ਵਾਪਸ ਇੰਡੀਆ ਦੇ ਲੀਗਲ ਇਟਲੀ ਆ ਸਕਦਾ ਆ? ਹਾਂ ਬਾਈ, ਸਾਰਾ ਕੁਝ ਤੁਹਾਨੂੰ ਇੱਥੇ ਕਲੀਅਰ ਕਰਨਾ ਪੈਣਾ। ਅਜੀਲ ਲਈ ਆ, ਕਿਸ ਕਾਰਨ ਕਰਕੇ ਤੁਸੀਂ ਲਈ ਸੀਗੀ, ਉਹ ਸਾਰਾ ਡਾਊਟ ਇਹਨਾਂ ਦਾ ਕਲੀਅਰ ਕਰਕੇ, ਠੀਕ ਆ, ਇੰਡੀਆ ਤੁਸੀਂ ਜਾਓ, ਇੱਥੋਂ ਕਿਸੇ ਮਾਲਕ ਤੋਂ ਪੇਪਰ ਭਰਵਾ ਕੇ ਨੂਲਾ ਉਸ ਤਰ੍ਹਾਂ ਨਾਲ ਲੈ ਕੇ ਜਾਇਓ। ਇਹ ਤੁਹਾਡੀ ਬੈਸਟ ਆਪਸ਼ਨ ਆ। ਇਹ ਨਹੀਂ ਹੈਗਾ ਕਿ ਤੁਹਾਡੀ ਕਿਸੇ ਨਾਲ ਗੱਲ ਹੋਈ ਆ, ਮੈਂ ਬਾਅਦ ਚੋਂ ਪੇਪਰ ਭਰ ਦੂੰਗਾ। ਤੁਸੀਂ ਇਹ ਕੈਂਸਲ ਕਰਾ ਕੇ ਇੰਡੀਆ ਚਲ ਜਾਓ, ਬਾਅਦ ਵਿੱਚ ਤੁਹਾਡੇ ਕੋਈ ਲੜ ਸਿਰਾ ਨਾ ਹੋਵੇ ਨਾ, ਕੋਈ ਤੁਹਾਡੀ ਬਾਂਹ ਨਾ ਫੜੇ। ਇਹ ਗਲਤੀ ਨਾ ਕਦੇ ਕਰਿਓ ਮੇਰਾ ਵੀਰ। ਨਿਤਿਨ ਜੋਲੀ, ਵੀਰ ਸਾਈਪਰਸ ਤੋਂ ਇਟਲੀ ਮੂਵ ਹੋ ਸਕਦੇ ਆ ਤੇ ਮੂਵ ਹੋਣ ਦਾ ਕੋਈ ਤਰੀਕਾ ਦੱਸਿਓ। ਬਾਈ ਸਾਈਪਰਸ ਤੋਂ ਤਾਂ ਬਾਈ ਇਹ ਦੂਜਾ ਹੀ ਆ, ਸ਼ਿਪ ਰਾਹੀਂ ਦੋ ਨੰਬਰ ਦੇ ਵਿੱਚ ਡੋਂਕੀਆਂ ਡਾਂਕੀਆਂ ਲਾ ਕੇ ਹੀ ਆ ਇੱਥੋਂ। ਫਿਲਹਾਲ ਦੀ ਘੜੀ ਇੱਦਾਂ ਦਾ ਸਾਈਪਰਸ ਤੋਂ ਇੱਧਰ ਨੂੰ ਕੋਈ ਤਰੀਕਾ ਨਹੀਂ ਹੈਗਾ, ਠੀਕ ਆ। ਫਰੈਂਡਸ ਕੈਨਲ ਪਟਿਆਲਾ, ਵੀਰ ਜੀ ਬਾਰੀ ਸਿਟੀ ਦੀ ਕਿੱਟ ਜਮ੍ਹਾਂ ਕਿੰਨੇ ਟਾਈਮ 'ਚ ਹੋ ਰਹੀ ਆ? ਪੱਚੀ ਦਿਨ ਹੋ ਗਏ ਪੈਕ ਮਾਰੀ ਨੂੰ, ਦੱਸਿਓ ਜੀ, ਸਾਲ ਵਾਲੇ ਪੇਪਰ ਆ ਡੋਮੈਸਟਿਕ। ਮੇਰਾ ਵੀਰ ਦੇਖੋ, ਕਿਸੇ ਵੀ ਤੁਸੀਂ ਜ਼ਿਲ੍ਹੇ ਦੇ ਵਿੱਚ ਇਟਲੀ ਦੇ ਆਨੇ ਆ, ਕਿਸੇ ਵੀ ਸ਼ਹਿਰ ਦੇ ਵਿੱਚ, ਇਹ ਜਾਣੀ ਕਿ ਤੁਹਾਡਾ ਪਰਫੇਤੂਰੇ ਤੇ ਡਿਪੈਂਡ ਹੁੰਦਾ ਆ। ਤੁਹਾਡੀ ਅੱਠ ਦਿਨਾਂ ਦੇ ਵਿੱਚ ਜਿਹੜੀ ਐਂਟਰੀ ਹੋ ਗਈ, ਉਸ ਤੋਂ ਬਾਅਦ ਡਿਪੈਂਡ ਸਿਰਫ ਪਰਫੂਤਰੇ ਤੋਂ ਹੁੰਦਾ ਹੈ। ਉਹ ਮਹੀਨੇ ਬਾਅਦ, ਦੋ ਮਹੀਨੇ ਬਾਅਦ, ਤਿੰਨ ਮਹੀਨੇ ਬਾਅਦ, ਪੰਜ ਮਹੀਨੇ ਬਾਅਦ ਕਦੇ ਵੀ ਤੁਹਾਨੂੰ ਮੇਲ ਭੇਜ ਸਕਦਾ ਆ ਮਾਲਕ ਨੂੰ ਕਿ ਭਾਈ ਆਪਣੀ ਜਿਹੜੀ ਕਿੱਟ ਲੈ ਜਾਓ ਤੇ ਉਹਨੂੰ ਜਮ੍ਹਾਂ ਕਰਾਓ। ਦੀਪ ਸਤਵੰਜਾ ਉਨਤਾਲੀ, ਜੇ ਭਾਜੀ ਆਪਾਂ ਸਕੂਲ 'ਚ ਐਗਰੀਕਲਚਰ 'ਚ ਇੱਕ ਸਬਜੈਕਟ 'ਚ ਸਟੱਡੀ ਕੀਤੀ ਸੀ, ਉਹਨਾਂ ਨੇ ਸਰਟੀਫਿਕੇਟ ਦਿੱਤਾ ਸੀ, ਉਹ ਚੱਲ ਜਾਏਗਾ ਵੀ ਐਫ ਐਸ ਅੰਦਰ? ਦੇਖੋ, ਸਕੂਲ ਵਾਲਾ ਤੁਹਾਡਾ ਐਗਰੀਕਲਚਰ ਨਹੀਂ ਚੱਲਣਾ ਹੈਗਾ, ਬਹੁਤਿਆਂ ਨੇ ਕੀਤੀ ਹੁੰਦੀ ਹੈ ਸਟੱਡੀ, ਠੀਕ ਆ। ਤੁਸੀਂ ਆਪਣੇ ਸਰਪੰਚ ਤੋਂ ਕਿਉਂ ਨਹੀਂ ਜਿਹੜਾ ਐਫੀਡੇਵਿਟ ਬਣਵਾ ਲੈਂਦੇ ਸਟਾਂਪ ਪੇਪਰ? ਜੇ ਸਰਪੰਚ ਨਾਲ ਨਹੀਂ ਗੱਲਬਾਤ ਬਣਦੀ ਆ, ਨੋਟਰੀ ਕਰਵਾ ਲਓ ਐਫੀਡੇਵਿਟ। ਰਵੀ ਕੁਮਾਰ, ਸਤਿ ਸ੍ਰੀ ਅਕਾਲ ਭਾਜੀ। ਭਾਜੀ ਮੈਂ ਉੱਨੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਪੇਪਰ ਭਰੇ ਸੀ ਡੋਮੈਸਟਿਕ ਸਵੋਨਾ ਤੋਂ, ਟਾਈਮਿੰਗ ਨੌ ਵੱਜ ਕੇ ਪੰਜ ਮਿੰਟ ਇਕਤਾਲੀ ਸਕਿੰਟ ਹੈ, ਕੋਈ ਚਾਂਸ ਹੈਗੇ ਆ? ਕਿੰਨਾ ਕੁ ਵੇਟ ਕਰਨਾ ਚਾਹੀਦਾ ਆ? ਬਾਕੀ ਉੱਨੀ ਨੂੰ ਪੇਪਰਾਂ ਦੀ ਕੋਈ ਕਲਿੱਕ ਡੇਟ ਸੀ? ਕਿਉਂਕਿ ਡੋਮੈਸਟਿਕ ਪੇਪਰਾਂ ਦੀ ਸਾਰਿਆਂ ਦੀ ਡੇਟ ਸੱਤ ਫਰਵਰੀ ਸੀ। ਕਲੀਅਰ ਕਰਨਾ ਭਾਜੀ, ਕਿਉਂਕਿ ਮੈਂ ਨੂੰ ਮੈਨੂੰ ਡਾਊਟ ਹੋਈ ਜਾਂਦਾ ਸਲਿੱਪ ਫੇਕ ਆ, ਏਜੰਟ ਨੂੰ ਤਿੰਨ ਲੱਖ ਆਲਰੇਡੀ ਦਿੱਤਾ ਹੋਇਆ, ਮੈਂ ਉਸ ਨੂੰ ਕਿਹਾ ਦੋ ਮੰਥ ਵੇਟ ਕਰਨੀ, ਮੇਰੇ ਪੈਸੇ ਵਾਪਸ ਕਰ ਦੇਈਂ ਨਹੀਂ ਤਾਂ। ਮੇਰਾ ਬਾਈ ਦੇਖੋ, ਉੱਨੀ ਫਰਵਰੀ ਨੂੰ ਤੁਹਾਡੇ ਜਿਹੜੇ ਆ ਨਾ, ਮੈਨੂੰ ਨਹੀਂ ਸਮਝ ਆਉਂਦੀ ਕਿੱਦਾਂ ਪੇਪਰ ਕਲਿੱਕ ਹੋ ਗਏ ਡੋਮੈਸਟਿਕ, ਉਹ ਵੀ ਡੋਮੈਸਟਿਕ ਸੱਤ ਨੂੰ ਹੀ ਹੋਏ ਸੀਗੇ ਦੋ ਹਜ਼ਾਰ ਪੱਚੀ ਸੱਤ ਫਰਵਰੀ, ਠੀਕ ਆ।
ਤੇ ਹਾਂ, ਜੇ ਕੋਈ ਸਾਲ ਵਾਲੇ ਤੁਹਾਡੇ ਪੇਪਰ ਭਰਦਾ ਨੋਰਮਲ, ਫੇਰ ਮੈਂ ਮੰਨ ਲੈਂਦਾ ਕਿ ਹਾਂ, ਤੁਹਾਡੇ ਜਿਹੜੇ ਪੇਪਰ ਭਰੇ ਹੋਏ ਆ, ਸਹੀ ਆ ਸਾਰਾ ਕੁਝ ਹੈ ਨਾ। ਤੇ ਤੁਸੀਂ ਜਿਹੜੇ ਇੱਕ ਪਹਿਲਾਂ ਸਾਰਿਆਂ ਨੂੰ ਹੀ ਇਹ ਹਦਾਇਤ ਆ, ਇਟਲੀ ਦੀ ਤੁਸੀਂ ਗੱਲ ਕਰਦੇ ਕਿਸੇ ਏਜੰਟ ਨਾਲ ਦਸ ਲੱਖ ਦੀ, ਅਗਲੇ ਗੱਲ ਨਿਬੜਦੀ ਤੁਹਾਡੀ, ਅਗਲੇ ਨੂੰ ਕਹੋ ਕਿ ਭਾਈ ਤੈਨੂੰ ਗਿਆਰਾਂ ਲੱਖ ਦੇਵਾਂਗੇ ਵੀਜ਼ਾ ਲੱਗੇ ਤੋਂ ਬਾਅਦ, ਠੀਕ ਆ ਨਾ। ਉਹਦੇ ਵਿੱਚ ਤੁਸੀਂ ਵੀ ਆਪਣਾ ਆਪਣੀ ਥਾਂ 'ਤੇ ਇਮਾਨਦਾਰ ਰਹੋ, ਏਜੰਟਾਂ ਨੂੰ ਵੀ ਤੁਹਾਡਾ ਸਾਥ ਦੇਣਾ ਚਾਹੀਦਾ ਸਾਰਿਆਂ ਦਾ। ਤੇ ਹੁਣ ਆਹ ਜਿਹੜੀ ਗੱਲ ਬਣਦੀ ਨਹੀਂ, ਪਹਿਲਾਂ ਤੁਸੀਂ ਦੋ ਦੋ ਤਿੰਨ ਤਿੰਨ ਲੱਖ ਦੇ ਦਿੰਦੇ, ਵੱਧ ਤੋਂ ਵੱਧ ਪੰਜਾਹ ਹਜ਼ਾਰ ਦਿਆ ਕਰੋ ਕਿਸੇ ਨੂੰ ਵੀ, ਵੱਧ ਤੋਂ ਵੱਧ ਪੰਜਾਹ ਹਜ਼ਾਰ ਰੁਪਇਆ, ਚਾਹੇ ਤੁਹਾਡਾ ਰਿਸ਼ਤੇਦਾਰ ਆ, ਚਾਹੇ ਦੋਸਤ ਆ, ਚਾਹੇ ਕੋਈ ਥਰਡ ਪਰਸਨ ਆ, ਚਾਹੇ ਪਿੰਡ ਦਾ ਆ, ਕਿਉਂਕਿ ਅੱਸੀ ਹਜ਼ਾਰ ਦੇ ਵਿੱਚ ਬੰਦਾ ਇੱਥੇ ਪਹੁੰਚ ਜਾਂਦਾ, ਪੇਪਰ ਭਰਨ ਤੋਂ ਲੈ ਕੇ ਵੀਜ਼ਾ ਲੱਗਣ ਤੱਕ, ਇਹ ਟਿਕਟ ਲੈ ਕੇ ਇਟਲੀ ਪਹੁੰਚਣ ਤੱਕ ਅੱਸੀ ਹਜ਼ਾਰ 'ਚ ਬੰਦਾ ਪਹੁੰਚ ਜਾਂਦਾ ਇੰਡੀਆ ਦੇ ਅੱਸੀ ਹਜ਼ਾਰ ਰੁਪਏ 'ਚ। ਤੇ ਆਪਾਂ ਤਿੰਨ ਲੱਖ ਪਹਿਲੇ ਹੀ ਦੇਈ ਬੈਠੇ ਆ, ਠੀਕ ਆ ਨਾ। ਹੁਣ ਜਿਹੜਾ ਜੋ ਵੀ ਕਰਨਾ ਸੋਚ ਸਮਝ ਕੇ ਅਗਲੇ ਨਾਲ ਗੱਲਬਾਤ ਕਰੋ। ਸੈਣੀ ਏ ਯੂ ਐਚ, ਸਤਿ ਸ੍ਰੀ ਅਕਾਲ ਭਾਜੀ। ਭਾਜੀ, ਜੇ ਅਪਾਇੰਟਮੈਂਟ ਰੀਸ਼ਡਿਊਲ ਹੋ ਜੇ ਆਪਣੀ, ਆਪਾਂ ਨੂੰ ਕਿੰਨੇ ਕੁ ਟਾਈਮ ਪਹਿਲਾਂ ਪਤਾ ਲੱਗ ਜਾਂਦਾ ਹੈ ਐਟ ਆ ਟਾਈਮ ਤੇ ਦੱਸ ਕੇ ਬੀ ਐਫ ਐਸ ਵਾਲੇ ਇੱਕ ਟਾਈਮ ਹੁੰਦਾ ਵਿੱਚ ਕੇ, ਕਿਉਂਕਿ ਮਈ ਮੈਂ ਇਸ ਟਾਈਮ you A E job ਕਰਦਾ ਹਾਂ, ਮੇਰੀ ਅਪਾਇੰਟਮੈਂਟ ਉੱਨੀ ਨਵੰਬਰ ਦੀ ਆ, ਇਸ ਲਈ ਤੁਹਾਨੂੰ ਪੁੱਛਿਆ ਸੀ ਜੀ ਭਾਜੀ, ਰਿਪਲਾਈ ਕਰਿਓ। ਮੇਰਾ ਬਾਈ, ਇੱਦਾਂ ਨਹੀਂ ਹੁੰਦਾ ਕਿ ਹਾਂ ਅੱਜ ਤੁਹਾਨੂੰ ਮੇਲ ਆ ਜਾਵੇ, ਕੱਲ੍ਹ ਨੂੰ ਤੁਹਾਡੀ ਅਪਾਇੰਟਮੈਂਟ ਆ ਰੀਸ਼ਡਿਊਲ, ਇੱਦਾਂ ਤਾਂ ਨਹੀਂ ਹੁੰਦਾ ਹੈਗਾ। ਤੁਹਾਨੂੰ ਪਹਿਲਾਂ ਹੀ ਦੱਸਣਗੇ, ਘੱਟ ਤੋਂ ਘੱਟ ਮਹੀਨਾ ਡੇਢ ਦੋ ਮਹੀਨੇ ਪਹਿਲਾਂ ਹੀ ਦੱਸ ਦੇਣਗੇ। ਬਲਵੰਤ ਸਿੰਘ ਬ్రో, ਨਾਲੇ ਕਹਿੰਦੇ ਜੁਲਾਈ 'ਚ ਫਾਈਲਸ ਸਬਮਿਟ ਹੋਣੀ ਆ ਤੇ ਸਤੰਬਰ 'ਚ ਪੇਪਰ ਕਲਿੱਕ ਹੋਣੇ ਆ, ਇਹ ਸੱਚ ਆ ਜੀ? ਗੱਲ ਦੱਸੀ ਬ్రో। ਬਾਈ, ਜੁਲਾਈ 'ਚ ਫਾਈਲਾਂ ਸਬਮਿਟ ਹੋਣੀਆਂ ਸ਼ੁਰੂ ਹੋ ਗਈਆਂ ਆ, ਪਰ ਇਹ ਇੱਕ ਅਕਤੂਬਰ ਨੂੰ ਜਿਹੜੀਆਂ ਕਲਿੱਕ ਹੋਣੀਆਂ, ਜਿਹੜੀਆਂ ਇਹਨਾਂ 'ਚੋਂ ਫਾਈਲਾਂ ਸਹੀ ਹੋਣਗੀਆਂ, ਨਾ ਕਿ ਸਤੰਬਰ ਵਿੱਚ। ਮਨਜੀਤ ਸਿੰਘ, ਹਾਂਜੀ ਵੀਰੇ, ਨੌਂ ਮੰਥ ਵਾਲੇ ਪੇਪਰ ਕਦੋਂ ਭਰੇ ਜਾਣੇ ਆ? ਬਾਈ, ਆ ਜੁਲਾਈ ਮਹੀਨਾ ਸਾਰਾ ਜਿਹੜਾ ਫਾਈਲਾਂ ਸਬਮਿਟ ਹੋਣੀਆਂ ਨੌਂ ਮਹੀਨੇ ਵਾਲਿਆਂ ਦੀਆਂ ਤੇ ਜਿਹੜੀ ਇੱਕ ਅਕਤੂਬਰ ਨੂੰ ਕਲਿੱਕ ਹੋਣੇ ਆ। ਰਾਈ ਸਫਦਾਰ ਅਲੀ, ਕੋਟੇ ਦੀ ਤੀਸਰੀ ਲਿਸਟ ਕਬ ਲੱਗੇਗੀ ਔਰ ਸਾਰੀਆਂ ਲਿਸਟਾਂ ਕਿੰਨੀਆਂ ਹੁੰਦੀਆਂ ਨੇ? ਬਾਈ, ਇਹ ਆਪਾਂ ਕੁਛ ਨਹੀਂ ਕਹਿ ਸਕਦੇ ਕਦੋਂ ਲੱਗੂਗੀ ਤੇ ਕਿੰਨੀਆਂ ਕੁ ਲਿਸਟਾਂ ਜਾਰੀ ਕਰਨ, ਇਹ ਵੀ ਨਹੀਂ ਕੋਈ ਕਹਿ ਸਕਦਾ ਪੱਕੇ ਤਰੀਕੇ ਨਾਲ, ਠੀਕ ਆ ਨਾ। ਰਣਜੀਤ ਗੁਰਪ੍ਰੀਤ, ਵੀਰ ਜੀ ਆਇਆ ਵੀਜ਼ਾ ਕਿਸੇ ਦਾ ਫੈਮਿਲੀ ਵਾਲਾ? ਹਾਂਜੀ ਵੀਰ ਜੀ, ਆ ਰਹੇ ਆ। ਮੌਸਮ ਸਰਕਲ, ਵੀਰੇ मेरे पेपर की ईमेल आई थी, वो कंप्लीट कर दी, फिर दूसरी आई, वो भी कंप्लीट कर दी। अब एक पिक भेजी है मेरे एजेंट ने, उसमें ये लिखा है। बताने ਵੀਰੇ, पेपर मिलेंगे या नहीं? लेशे से हैं साल वाले टाइम नौ बज के। Comunicazione. Lo sportello unico per la immigrazione richiede l'integrazione dei seguenti documenti: dichiarazione, verifica centro per l'impiego, la richiesta di personal- personale ai al C P I è stata inoltrata oltre i termini previsti। ਬਾਈ ਜੀ, ਵੇਟ ਕਰੋ, ਕੋਈ ਚੱਕਰ ਨਹੀਂ ਹੈਗਾ। ਤੁਹਾਡੇ ਪੇਪਰ ਆ ਜਿਹੜੇ ਨਿਕਲ ਆਣੇ ਆ। ਤੁਹਾਡੇ ਪੇਪਰਾਂ ਨੂੰ ਜਿਹੜਾ ਹੈ ਨਾ, ਹੋ ਸਕਦਾ ਹੈ ਪੰਤਾਲੀ ਦਿਨਾਂ ਦੇ ਵਿੱਚ, ਇੱਕ ਮਹੀਨੇ 'ਚ, ਦੋ ਮਹੀਨਿਆਂ 'ਚ, ਢਾਈਆਂ 'ਚ ਨਿਕਲ ਆਣਗੇ, ਠੀਕ ਆ।
ਅਵਿਨਾਸ਼ ਚੌਧਰੀ, ਹੈਲੋ ਭਰਾ, ਤੇਰੀ ਵੀਡੀਓ ਲਾਈਕ ਤੇ ਸਬਸਕ੍ਰਾਈਬ ਕੀ ਕਮੀ ਹੈ ਰਿਪਲਾਈ ਦਾ ਕਮੈਂਟ ਕਰਕੇ ਰੱਜੀ ਦਾ ਹੈ ਰਾਜੀ ਦਾ ਹੈ ਨਹੀਂ ਤੁਹਾਨੂੰ ਮੈਂ ਪਿੱਛੇ ਮੈਸੇਜ ਕੀਤਾ ਸੀਗਾ। ਬਾਈ, ਇਹ ਤੁਹਾਡੀ ਕਮੀ ਆ। ਦੋ ਦਿਨ ਪਹਿਲਾਂ ਤੁਸੀਂ ਕਮੈਂਟ ਕੀਤਾ ਸੀ ਨਾ ਲਾਸਟ, ਉਦਣ ਮੈਂ ਦੋ ਵੀਡੀਓ ਪਾਈਆਂ ਸੀਗੀਆਂ, ਠੀਕ ਆ ਨਾ, ਤੇ ਕੱਲ੍ਹ ਤੇ ਪਰਸੋਂ ਉਹਦੇ ਵਿੱਚ ਤੁਹਾਡਾ ਜਵਾਬ ਦਿੱਤਾ ਸੀ, ਤੁਹਾਡਾ ਕਮੈਂਟ ਲਾਈਕ ਕੀਤਾ ਸੀਗਾ, ਠੀਕ ਆ ਨਾ। ਇਹਦਾ ਮਤਲਬ ਤੁਹਾਡਾ ਜਵਾਬ ਵੀਡੀਓ ਵਿੱਚ ਸੀਗਾ। ਤੁਸੀਂ ਸਵੇ ਦੁਪਹਿਰੇ ਵਾਲੀ ਦੇਖ ਲਈ ਹੋਣੀ, ਦੂਜੀ ਵੀਡੀਓ ਨਹੀਂ ਦੇਖੀ ਹੈਗੀ। ਅੱਠ ਦਿਨ ਪਹਿਲਾਂ ਵਾਲੀ ਜਿਹੜੀ ਵੀਡੀਓ ਤੁਹਾਡੀ, ਤੁਸੀਂ ਮੇਰੀ ਵੀਡੀਓ ਤੇ ਕਮੈਂਟ ਕੀਤਾ, ਉਹ ਮੈਂ ਤੁਹਾਨੂੰ ਹੁਣ ਦੱਸ ਦਿੰਦਾ, ਉਹਦੇ ਤੇ ਜਵਾਬ ਦੇ ਦਿੰਦਾ। ਆਹ ਚੀਜ਼ ਨਾ ਇੱਦਾਂ ਕਰਿਆ ਕਰੋ, ਹਨਾ। ਮੈਂ ਵੀ ਇੱਥੇ ਕੰਮ ਕਰਦਾ, ਪਹਿਲਾਂ ਮੈਂ ਰੈਗੂਲਰਲੀ ਵੀਡੀਓ ਪਾਉਂਦਾ ਸੀ, ਮੈਂ ਸੱਠ ਸੱਠ ਮਿੰਟ ਦੀ ਵੀਡੀਓ ਬੋਲ ਕੇ ਪਾਉਂਦਾ ਰਿਹਾ, ਕਦੇ ਕਿਸੇ ਦੇ ਸਵਾਲ ਦਾ ਜਵਾਬ ਨਹੀਂ ਮੈਂ ਛੱਡਿਆ। ਥੋੜ੍ਹਾ ਜਿਹਾ ਪੇਸ਼ੈਂਸ ਰੱਖਿਆ ਕਰੋ ਮੇਰਾ ਵੀਰ। ਤੁਹਾਡਾ ਸਵਾਲ ਹੈਗਾ, ਹੈਲੋ ਭਾਜੀ, ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਤੁਹਾਡੇ ਕੋਲੋਂ। ਮੇਰੇ ਨਾ ਫਰਵਰੀ ਮੰਥ 'ਚ ਪੇਪਰ ਭਰੇ ਗਏ ਸੀ, ਪੇਪਰਾਂ ਦੀ ਰਸੀਦ ਮੇਰੇ ਕੋਲ ਹੈ ਜੀ, ਮਗਰ ਪੇਪਰ ਨਿਕਲੇ ਨਹੀਂ ਨਿਕਲ ਨਹੀਂ ਰਹੇ, ਉਹ ਕਦੋਂ ਤੱਕ ਨਿਕਲ ਜਾਣਗੇ? ਵੈਸੇ ਮੇਰੇ ਪੇਪਰ ਵਰੋਨਾ ਸਿਟੀ ਤੋਂ ਭਰੇ ਆ। ਜੇ ਕਿਸੇ ਵੀਰ ਭੈਣ ਦੇ ਨਿਕਲੇ ਹੋਣ ਤਾਂ ਮੈਨੂੰ ਵਾਪਸ ਕਮੈਂਟ ਕਰੇ ਉਹ ਵੀਰ ਭੈਣ। ਨਾਲੇ ਮੈਂ ਪੁੱਛਣਾ ਚਾਹੁੰਦਾ ਕਿ ਕੋਈ ਦੱਸ ਸਕਦਾ ਕਿ ਪੇਪਰਾਂ ਦੀ ਰਸੀਦ ਮਿਲਣ ਤੋਂ ਬਾਅਦ 'ਚ ਕੋਈ ਡਾਟਾ ਡੇ ਟਾਈਮ ਹੁੰਦਾ ਜਾਂ ਕਦੀ ਕਿਹਾ ਟਾਈਮ ਵੀ ਨਿਕਲ ਸਕਦੇ ਨੇ? ਬਾਈ ਦੇਖੋ, ਜੇ ਤੁਸੀਂ ਵੀਡੀਓ ਦੇਖਦੇ ਆ ਨਾ, ਤਾਂ ਮੈਂ ਤੁਹਾਨੂੰ ਦੱਸਦਾ, ਬਹੁਤੇ ਇਦਾਂ ਦੇ ਭੈਣ ਭਰਾ ਮੇਰੇ ਨਾਲ ਜੁੜੇ ਆ ਨਾ ਲਾਸਟ ਇੱਕ ਸਾਲ ਤੋਂ, ਉਹ ਵੀਡੀਓ ਦੇਖਦੇ ਆ, ਸਵਾਲ ਨਹੀਂ ਕਰਦੇ। ਇਦਾਂ ਦੇ ਆ ਜਿਹੜੇ ਇੱਥੇ ਇਟਲੀ ਪਹੁੰਚ ਕੇ ਜਾਂ ਵੀਜ਼ਾ ਲੱਗੇ ਤੇ ਮੈਨੂੰ ਕਹਿੰਦੇ ਕਿ ਬਾਈ ਤੇਰੀਆਂ ਆਪਾਂ ਵੀਡੀਓ ਦੇਖਦੇ ਆ, ਆਪਾਂ ਇਟਲੀ ਪਹੁੰਚ ਗਏ ਵੀਜ਼ਾ ਲੱਗ ਕੇ। ਜਾਂ ਬਹੁਤੇ ਇਦਾਂ ਦੇ ਆ, ਬਾਈ ਸਾਨੂੰ ਕਦੇ ਸਵਾਲ ਪੁੱਛਣ ਦੀ ਲੋੜ ਨਹੀਂ ਪਈ ਹੈਗੀ ਕਿ ਅਸੀਂ ਤੇਰੀ ਵੀਡੀਓ ਸੁਣ ਕੇ ਸਾਨੂੰ ਤੁਹਾਡੇ ਸਵਾਲ ਆਪਣੇ ਸਵਾਲਾਂ ਦੇ ਜਵਾਬ ਮਿਲ ਜਾਂਦੇ ਆ। ਹੁਣ ਮੈਂ ਕਿਹੜੀ ਚੀਜ਼ ਦੇ ਤੁਹਾਡੇ ਸਵਾਲਾਂ ਦੇ ਜਵਾਬ ਦਿੰਦਾ? ਇਟਲੀ ਦੇ ਪੇਪਰਾਂ ਦੇ, ਕਿੱਦਾਂ ਪੇਪਰ ਬਣਨੇ, ਕਿੱਦਾਂ ਤੁਸੀਂ ਆਉਣਾ, ਤੁਹਾਡੇ ਪੇਪਰ ਕਿੱਦਾਂ ਨਿਕਲਣੇ, ਕਿਸੇ ਨੇ ਚੈੱਕ ਕਰਾਉਣੀ ਹੁੰਦੇ ਆਪਣੀ ਰਸੀਦ, ਉਹ ਸਾਰਿਆਂ ਦੇ ਲਗਭਗ ਸੇਮ ਸਵਾਲ ਹੁੰਦੇ ਆ। ਜਿਹਦੇ ਦੋ ਹਜ਼ਾਰ ਚੌਵੀ ਚ ਪੇਪਰ ਭਰੇ ਆ, ਨਿਕਲ ਗਏ ਆ, ਉਹਨੂੰ ਤਾਂ ਸਾਰੇ ਸਵਾਲਾਂ ਦੇ ਜਵਾਬ ਮਿਲ ਗਏ ਆ। ਜਿਹਦੇ ਹਜੇ ਨਹੀਂ ਨਿਕਲੇ, ਉਹਦੇ ਬਹੁਤ ਸਵਾਲ ਵਾ। ਉਹ ਗੱਲ ਇੱਥੇ ਪਤਾ ਕੀ ਆ ਜਾਂਦੀ ਆ, ਆਪਾਂ ਵੀਡੀਓ ਨਹੀਂ ਪੂਰੀ ਸੁਣਦੇ ਹੈਗੇ। ਸਾਨੂੰ ਆਦਤ ਪਈ ਆ, ਜਦ ਤੱਕ ਸਾਡਾ ਨਾਮ ਲੈ ਕੇ ਜਵਾਬ ਨਹੀਂ ਮੈਂ ਦਿੰਦਾ ਹੈਗਾ ਤੁਹਾਡਾ ਇਕੱਲੇ ਇਕੱਲੇ ਦਾ, ਓਨਾ ਚਿਰ ਤੁਹਾਨੂੰ ਸਮਝ ਨਹੀਂ ਆਉਂਦੀ। ਜੇ ਹੁਣ ਤੁਹਾਡੇ ਵਰਗਾ ਸੇਮ ਸਵਾਲ ਕਿਸੇ ਦਾ ਹੋਰ ਦਾ ਹੋਵੇ ਕਿ ਭਾਈ ਮੇਰੇ ਵਰੋਨਾ ਤੋਂ ਪੇਪਰ ਭਰੇ ਆ ਫਰਵਰੀ ਦੇ ਵਿੱਚ ਦੋ ਹਜ਼ਾਰ ਪੱਚੀ 'ਚ, ਹਜੇ ਤੱਕ ਨਿਕਲੇ ਨਹੀਂ, ਜਾਂ ਕਿੰਨਾ ਕੁ ਟਾਈਮ ਲੱਗ ਜਾਊਗਾ, ਠੀਕ ਆ ਨਾ, ਇਹੀ ਸਵਾਲ ਘੱਟੋ ਘੱਟ ਤਿੰਨ ਵਾਰ ਹੋਣਾ ਇਸੇ ਵੀਡੀਓ ਦੇ ਵਿੱਚ, ਠੀਕ ਆ। ਤੇ ਉਹ ਤਿੰਨਾਂ ਦਾ ਜਦ ਤੱਕ ਮੈਂ ਨਾਮ ਲੈ ਕੇ ਜਵਾਬ ਨਹੀਂ ਦੇਣਾ, ਤਦ ਤੱਕ ਤਸੱਲੀ ਨਹੀਂ ਹੁੰਦੀ ਹੈਗੀ। ਚਲੋ ਇਸ ਗੱਲ ਲਈ ਹੁਣ ਮੈਂ ਤਾਂ ਤੁਹਾਨੂੰ ਕੋਈ ਕਹਿ ਨਹੀਂ ਸਕਦਾ, ਪਰ ਇੱਦਾਂ ਦੇ ਇਲਜ਼ਾਮ ਜੇ ਨਾ ਲਾਇਆ ਕਰੋ ਕਿ ਮੈਂ ਜਵਾਬ ਨਹੀਂ ਦਿੰਦਾ। ਤੁਸੀਂ ਜੇ ਨਾ ਘੱਟੋ ਘੱਟ ਦਸ ਵੀਡੀਓ ਵੀ ਲਗਾਤਾਰ ਸੁਣ ਲਓ ਮੇਰੀਆਂ, ਤੁਹਾਡੇ ਸਾਰੇ ਸਵਾਲਾਂ ਦੇ ਜਵਾਬ ਮਿਲ ਜਾਣੇ, ਤੁਹਾਨੂੰ ਸਵਾਲ ਕਰਨ ਦੀ ਲੋੜ ਹੀ ਨਹੀਂ ਪੈਣੀ। ਬਾਕੀ ਮੇਰਾ ਵੀਰ, ਕਿਸੇ ਵੀ ਜਿੱਦਾਂ ਹੁਣ ਬਰੋਨੇ ਤੋਂ ਤੁਹਾਡੇ ਪੇਪਰ ਆ, ਬਰੋਨੇ ਦੇ ਪੇਪਰ ਜਿਹੜੇ ਹੈਗੇ ਆ ਹਜ਼ਾਰਾਂ 'ਚ ਕੋਟਾ ਆ, ਠੀਕ ਆ। ਕਿਸੇ ਵੀ ਸ਼ਹਿਰ ਦਾ ਜਿਹਦਾ ਹਜ਼ਾਰਾਂ 'ਚ ਕੋਟਾ ਨਾ, ਉਹਦਾ ਦੋ ਸਾਲ ਲੱਗ ਜਾਂਦੇ ਕੋਟਾ ਕਲੀਅਰ ਹੋਣ ਨੂੰ। ਹਜੇ ਦੋ ਹਜ਼ਾਰ ਚੌਵੀ ਵਾਲੇ ਪੇਪਰ ਜਿਹੜੇ ਮਾਰਚ ਵਾਲੇ ਸੀਗੇ, ਦੋ ਹਜ਼ਾਰ ਛੱਬੀ ਮਾਰਚ ਤੱਕ ਪੇਪਰ ਉਹ ਨਿਕਲਦੇ ਰਹਿਣੇ ਆ। ਕਿਸੇ ਵੀ ਸਾਲ ਜਿੱਦਾਂ ਹੁਣ ਦੋ ਹਜ਼ਾਰ ਪੱਚੀ 'ਚ ਪੇਪਰ ਭਰੇ ਗਏ ਫਰਵਰੀ ਦੇ ਵਿੱਚ, ਜਿਹੜੇ ਸੱਠ ਪਰਸੈਂਟ ਪੇਪਰ ਆ ਪਹਿਲੇ ਅੱਠ ਮਹੀਨਿਆਂ 'ਚ ਨਿਕਲ ਜਾਣੇ ਤੇ ਜਿਹੜੇ ਚਾਲੀ ਰਹਿ ਗਏ ਆ ਉਹ ਆਉਣ ਵਾਲੇ ਨੈਕਸਟ ਸਵਾ ਸਾਲ ਦੇ ਵਿੱਚ ਨਿਕਲਣਗੇ। ਇਦਾਂ ਹੁੰਦਾ ਹੁੰਦਾ ਮੇਰਾ ਭਰਾ, ਵੇਟ ਕਰੋ, ਤੁਹਾਡੇ ਨਿਕਲ ਜਾਣੇ ਆ। ਗੁਰਦੀਪ ਗਿੱਲ ਬਾਈ, ਟੂਰਿਸਟ ਵੀਜ਼ੇ ਤੇ ਇਟਲੀ ਵਿੱਚ ਅਸਾਈਲਮ ਹੋ ਜਾਂਦੀ ਆ? ਬਾਈ ਜੀ, ਤੁਸੀਂ ਕਿਸੇ ਵੀ ਤਰੀਕੇ ਦੇ ਨਾਲ ਇਟਲੀ ਪਹੁੰਚ ਗਏ ਆ ਨਾ, ਉਹ ਤੁਸੀਂ ਟੂਰਿਸਟ ਤੇ ਆ ਜਾਓ, ਚਾਹੇ ਕਿਸੇ ਵੀ ਕੈਟਾਗਰੀ ਦੇ ਪੇਪਰ ਭਰ ਕੇ ਇੱਥੇ ਆ ਜਾਓ, ਤੁਹਾਡੇ ਕੋਲ ਇੱਥੇ ਪੇਪਰ ਨਹੀਂ ਹੈਗੇ, ਤੁਸੀਂ ਡੋਂਕੀ ਲਾ ਕੇ ਆ ਜਾਓ, ਕਿਸੇ ਵੀ ਤਰੀਕੇ ਨਾਲ ਆ ਜਾਓ, ਠੀਕ ਆ, ਤੁਸੀਂ ਅਸਾਈਲਮ ਲਈ ਅਪਲਾਈ ਕਰ ਸਕਦੇ ਹੁੰਦੇ ਆ। ਹਰਵਿੰਦਰ ਸਿੰਘ, ਸਤਿ ਸ੍ਰੀ ਅਕਾਲ ਭਾਜੀ, ਕਿਵੇਂ ਹੋ ਜੀ? ਭਾਜੀ, ਮੈਂ ਤਿੰਨ ਚਾਰ ਦਿਨ ਪਹਿਲਾਂ ਵੀ ਮੈਸੇਜ ਕੀਤਾ ਸੀ ਵੀ ਮੇਰੇ ਕਾਰਡ ਨਹੀਂ ਆਇਆ, ਅੱਸੀ ਪਚਾਸੀ ਦਿਨ ਹੋ ਗਏ ਭਾਜੀ, ਮਾਲਕ ਨੂੰ ਕਹਿੰਦੇ ਆ, ਉਹ ਕਹੀ ਜਾਂਦਾ ਕਿ ਆ ਜਾਊਗਾ। ਬਾਈ, ਜਿਹੜਾ ਤੁਸੀਂ ਚਾਰ ਪੰਜ ਦਿਨ ਪਹਿਲਾਂ ਕਮੈਂਟ ਕੀਤਾ ਸੀ ਨਾ, ਉਹਦੀ ਵੀ ਵੀਡੀਓ ਬਣਾ ਕੇ ਮੈਂ ਜਵਾਬ ਦਿੱਤਾ ਹੋਇਆ ਆ ਆਲਰੇਡੀ ਤਿੰਨ ਦਿਨ ਪਹਿਲਾਂ, ਠੀਕ ਆ ਨਾ? ਤੁਸੀਂ ਵੀਡੀਓ ਪੂਰੀ ਸੁਣ ਲਿਆ ਕਰੋ। ਇੱਕ ਗੱਲ ਸਾਰਿਆਂ ਨੂੰ ਆ, ਜੇ ਤੁਹਾਡਾ ਕਮੈਂਟ ਲਾਈਕ ਹੋਇਆ ਨਾ ਤਾਂ ਭਰਾਵੋ ਜਵਾਬ ਦਿੱਤਿਆ ਹੁੰਦਾ। ਜੇ ਤੁਹਾਡਾ ਕਮੈਂਟ ਦਾ ਲਾਈਕ ਦਾ ਨਹੀਂ ਨੋਟੀਫਿਕੇਸ਼ਨ ਆਇਆ ਤੁਹਾਡੇ ਫੋਨ ਤੇ, ਫੇਰ ਸੋਚਿਆ ਕਰੋ, ਫੇਰ ਮੈਨੂੰ ਬਲੇਮ ਕਰਿਆ ਕਰੋ ਕਿ ਸਾਡਾ ਜਵਾਬ ਨਹੀਂ ਦਿੱਤਾ। ਜੇ ਤੁਹਾਡਾ ਕਮੈਂਟ ਲਾਈਕ ਆ ਨਾ, ਉਸ ਤੋਂ ਅਗਲੀ ਵੀਡੀਓ ਦੇ ਵਿੱਚ ਜਿੱਦਣ ਤੁਸੀਂ ਸਮਝ ਲਓ ਆਹ ਵੀਡੀਓ ਤੋਂ ਕਮੈਂਟ ਜਿਹੜੇ ਮੈਂ ਪੜ੍ਹ ਰਿਹਾ ਇਹ ਲਾਈਕ ਕਰ ਦਿੱਤੇ, ਤੁਹਾਡੇ ਅਗਲੇ ਦਿਨ ਵੀਡੀਓ ਦੇ ਵਿੱਚ ਜ਼ਰੂਰ ਜਵਾਬ ਹੋਊਗਾ ਜੇ ਤੁਹਾਡਾ ਕਮੈਂਟ ਲਾਈਕ ਹੈਗਾ ਆ। ਇਸ ਕਰਕੇ ਮਾੜਾ ਜਿਹਾ ਸੁਣ ਲਿਆ ਕਰੋ ਧਿਆਨ ਨਾਲ ਵੀਡੀਓ। ਤੇ ਮੈਂ ਤੁਹਾਨੂੰ ਪਹਿਲਾਂ ਵੀ ਇਹੀ ਕਿਹਾ ਸੀਗਾ ਵੀ ਮੇਰਾ ਵੀਰ ਕਿ ਤੁਸੀਂ ਹੁਣ ਸਾਰਿਆਂ ਮੈਨੂੰ ਕਮੈਂਟ ਕੀਤਾ ਸੀ ਕਿ ਨੌ ਹਜ਼ਾਰ ਐਰੋ ਮੰਗਦਾ ਜੇ ਉਹ ਤਿੰਨ ਪਾ ਕੇ ਬੂਸਤੇ ਮਿਲ ਗਏ। ਮੈਂ ਤੁਹਾਨੂੰ ਪਹਿਲਾਂ ਵੀ ਇੱਕੋ ਗੱਲ ਕਹੀ ਸੀਗੀ ਕਿ ਤੁਸੀਂ ਜਿਹੜਾ ਹੈਗਾ ਮੇਰਾ ਭਰਾ ਇੱਥੇ ਇਹ ਵੀ ਤੁਸੀਂ ਦੱਸਿਆ ਸੀ ਕਿ ਸੱਤ ਸੌ ਯੂਰੋ ਦਿੰਦਾ ਹਨਾ, ਬਾਰਾਂ ਤੇਰਾਂ ਘੰਟੇ ਕੰਮ ਲੈਂਦੇ, ਇਹ ਸਾਰਾ ਕੁਝ ਇੱਥੇ ਇੱਦਾਂ ਹੀ ਆ, ਠੀਕ ਆ ਨਾ? ਇਹ ਲੋਕ ਖੂਨ ਪੀਣੀਆਂ ਜੋਕਾਂ, ਖਾਸ ਕਰਕੇ ਜਿਨ੍ਹਾਂ ਨੂੰ ਅਸੀਂ ਆਪਣੇ ਕਹਿੰਦੇ ਇੰਡੀਅਨ, ਪਾਕਿਸਤਾਨੀ ਕੋਈ ਵੀ ਆ, ਇਹਨਾਂ ਨੇ ਤੁਹਾਡਾ ਲਹੂ ਪੀਣਾ ਹੀ ਪੀਣਾ। ਤੁਹਾਨੂੰ ਨਾ ਤਾਂ ਕਦੇ ਨਹੀਂ ਕੰਤਰਾਤੋ ਕਰਨਾ, ਨਾ ਤੁਹਾਡੇ ਪੂਰੇ ਪੈਸੇ ਦੇਣੇ ਆ ਕਦੇ ਵੀ। ਚਾਲੀ ਯੂਰੋ ਤੋਂ ਦਿਹਾੜੀ ਤੁਹਾਨੂੰ ਵੱਧ ਕਿਸੇ ਨੇ ਵੀ ਨਹੀਂ ਦੇਣੀ। ਇਹਨਾਂ ਨੂੰ ਆਪਣਾ ਟਾਈਮ ਭੁੱਲ ਜਾਂਦਾ ਆ, ਠੀਕ ਆ? ਇਹਨਾਂ ਨੂੰ ਪੈਸੇ ਨਾਲ ਮਤਲਬ ਹੁੰਦਾ, ਹੋਰ ਕਿਸੇ ਚੀਜ਼ ਨਾਲ ਮਤਲਬ ਨਹੀਂ ਹੈਗਾ। ਮੈਂ ਚਾਲੀ ਯੂਰੋ ਦਿਹਾੜੀ ਤੇ ਵੀ ਕੰਮ ਕੀਤਾ, ਤੀਹ ਯੂਰੋ ਦਿਹਾੜੀ ਤੇ ਵੀ ਕੰਮ ਕੀਤਾ, ਮੈਂ ਸੌ ਯੂਰੋ ਦਿਹਾੜੀ ਤੇ ਵੀ ਕੰਮ ਕੀਤਾ, ਵੱਧ ਵੀ ਲੈ ਲਈਦੇ, ਠੀਕ ਹੈ ਨਾ? ਪਰ ਆਪਾਂ ਕਦੇ ਆਪਣੀ ਦਿਹਾੜੀ ਨਹੀਂ ਛੱਡੀ। ਇਸ ਕਰਕੇ ਮੈਂ ਤੁਹਾਨੂੰ ਇਹੀ ਕਹੂੰਗਾ, ਜੇ ਇੱਥੇ ਪੈਸੇ ਕਮਾਣੇ ਆ, ਕਾਮਯਾਬ ਹੋਣਾ ਆ, ਦੱਲਿਆਂ ਦਾ ਪਿੱਛਾ ਛੱਡ ਕੇ ਤੁਹਾਨੂੰ ਮੈਨੂਅਲੀ ਕੋਈ ਕੰਮ ਆਉਣਾ ਚਾਹੀਦਾ, ਮਿਸਤਰੀ ਦਾ, ਬਿਜਲੀ ਦਾ, ਤੁਹਾਨੂੰ ਕੋਈ ਇਹ ਪਲੰਬਰ ਦਾ ਕੰਮ ਆਉਣਾ ਚਾਹੀਦਾ ਜਾਂ ਘਾਹ ਵੱਢਣ ਦਾ ਕੰਮ ਆਉਣਾ ਚਾਹੀਦਾ, ਅਤੇ ਤੁਹਾਡੇ ਆਪਣੇ ਕਲਾਇੰਟ ਹੋਣੇ ਚਾਹੀਦੇ, ਇਟਾਲੀਅਨ ਲੋਕ ਜਾਂ ਹੋਰ ਲੋਕ ਜਿਨ੍ਹਾਂ ਦੇ ਘਰਾਂ 'ਚ ਤੁਸੀਂ ਜਾ ਕੇ ਕੰਮ ਕਰੋ, ਤੁਹਾਨੂੰ ਫੋਨ ਕਰੋ। ਤੁਸੀਂ ਘੰਟੇ ਦਾ ਕੋਈ ਕੰਮ ਆ ਬਿਜਲੀ ਦਾ, ਅਗਲੇ ਨੂੰ ਕਹੋਗੇ ਨਾ ਡੇਢ ਸੌ ਯੂਰੋ, ਅਗਲੇ ਨੇ ਹੱਸ ਕੇ ਦੇ ਦੇਣਾ ਆ ਕਿ ਇੱਕ ਘੰਟੇ ਦਾ ਤੁਸੀਂ ਇੰਨੇ ਕਮਾ ਸਕਦੇ ਆ। ਹੁਣ ਕਈਆਂ ਨੂੰ ਇਹ ਗੱਲ ਹਜਮ ਨਹੀਂ ਆਣੀ ਹੈਗੀ, ਕਈਆਂ ਨੂੰ ਹਜਮ ਆ ਜਾਣੀ ਜਿਨ੍ਹਾਂ ਨੂੰ ਪਤਾ ਆ ਇਟਲੀ ਦੀ ਸੱਚਾਈ ਕੀ ਆ। ਹੁਣ ਮੈਂ ਦਰਖਤ ਵੱਢਣ ਦਾ ਕੰਮ ਕਰਦਾ ਰਿਹਾ, ਇੱਕ ਦਰਖਤ ਵੱਢਣ ਦਾ ਇਹ ਪੰਜ ਸੌ ਯੂਰੋ ਆ, ਛਾਂਗਣ ਦੇ, ਵੱਢਣ ਦੇ ਨਹੀਂ, ਛਾਂਗਣ ਦੇ, ਠੀਕ ਆ ਨਾ? ਤੇ ਹੁਣ ਪੰਜ ਸੌ ਯੂਰੋ ਜਿਹੜੇ ਬੰਦੇ ਨੇ ਹਜ਼ਾਰ ਯੂਰੋ ਤੇ ਮਹੀਨਾ ਕੰਮ ਕਰਕੇ ਹਜ਼ਾਰ ਯੂਰੋ ਲੈਣਾ ਆ, ਉਹ ਬੰਦੇ ਨੂੰ ਪਤਾ ਹੀ ਨਹੀਂ ਇੱਥੇ ਕੀ ਹਿਸਾਬ ਕਿਤਾਬ ਚੱਲੀ ਜਾਂਦਾ।
ਉਹਨੂੰ ਕਿੱਥੇ ਗੱਲ ਹਾਜ਼ਮ ਹੋ ਜਾਣੀ ਕਿ ਇੱਕ ਦਰਖਤ ਛਾਂਗਣ ਦਾ ਇਟਲੀ 'ਚ ਪੰਜ ਸੌ ਯੂਰੋ ਆ। ਜਿਹੜੇ ਬੰਦੇ ਨੇ ਦਿਹਾੜੀ 'ਚ ਦਸ ਦਰਖਤ ਛਾਂਗ ਦੇਣੇ ਆ, ਉਹਦੀ ਜੇਬ 'ਚ ਪੰਜ ਹਜ਼ਾਰ ਯੂਰੋ ਪੈ ਗਿਆ ਤੇ ਅਗਲੇ ਦੀ ਪੰਜ ਮਹੀਨਿਆਂ ਦੀ ਤਨਖਾਹ ਆ। ਸੱਚਾਈ ਇਹੀ ਆ। ਹੁਣ ਤੁਸੀਂ ਹਫ਼ਤੇ ਦੇ ਵਿੱਚ ਬੰਦਾ ਇੱਕ ਘਰ ਨੂੰ ਇੱਥੇ ਇਕੱਲਾ ਰੰਗ ਕਰ ਦਿੰਦਾ ਸਿੰਗਲ, ਲਾਸਟ ਤਿੰਨ ਦਿਨਾਂ ਦੇ ਵਿੱਚ, ਚਾਰ ਦਿਨਾਂ 'ਚ, ਵੀਕਐਂਡ ਲਾ ਲਓ, ਵੀਰ, ਸ਼ੁੱਕਰ, ਸ਼ਨੀ, ਐਤ, ਚਾਰ ਦਿਨ 'ਚ ਬੰਦਾ ਦੋ ਰੂਮ ਵਾਲਾ ਘਰ, ਕਿਚਨ, ਦੋ ਬਾਥਰੂਮ ਹੋਣ, ਬਾਲਕੋਨੀ ਹੋਵੇ, ਘਰ ਨੂੰ ਰੰਗ ਕਰ ਦਿੰਦਾ ਤਿੰਨ ਦਿਨਾਂ 'ਚ, ਚਾਰ ਦਿਨਾਂ 'ਚ ਇੱਕ ਬੰਦਾ ਸਿੰਗਲ। ਤੇ ਜੇ ਕੋਈ ਇਟਾਲੀਅਨ ਜਾਂ ਏਜੰਸੀ ਜਾਂ ਆਪਾਂ ਕਿਸੇ ਦੁਕਾਨ ਵਾਲੇ ਤੋਂ ਕਰਾਉਂਦੇ ਆ ਨਾ, ਉਹ ਘੱਟੋ ਘੱਟ ਉਸ ਕੰਮ ਦਾ ਪੰਜ ਤੋਂ ਛੇ ਹਜ਼ਾਰ ਯੂਰੋ ਲਊਗਾ। ਜੇ ਇੱਕ ਸਿੰਗਲ ਬੰਦਾ ਤੁਹਾਡੇ ਖੁਦ ਦੇ ਕਲਾਇੰਟ ਆ, ਤੁਸੀਂ ਇੰਡੀਅਨ ਆ, ਪਾਕਿਸਤਾਨੀ ਆ, ਤੁਸੀਂ ਅਗਲੇ ਨੂੰ ਕਹੋਗੇ ਸਮਾਨ ਤੇਰਾ ਮੈਨੂੰ ਉੱਕਾ ਪੱਕਾ ਪੰਦਰਾਂ ਸੌ ਯੂਰੋ ਦੇ ਦੀ, ਅਗਲੇ ਨੇ ਉਹ ਤਿੰਨ ਚਾਰ ਦਿਨਾਂ ਦਾ ਕੰਮ ਕੀਤੇ ਦਾ, ਤੁਹਾਨੂੰ ਘਰ ਨੂੰ ਰੰਗ ਕੀਤੇ ਦਾ ਦੇ ਦੇਣਾ ਅਗਲੇ ਨੇ। ਪੰਦਰਾਂ ਸੌ ਯੂਰੋ ਬਹੁਤ ਨਹੀਂ ਹੈਗਾ ਇਹਨਾਂ ਵਾਸਤੇ। ਤੇ ਇਸ ਕਰਕੇ ਜੇ ਤੁਸੀਂ ਪੈਸੇ ਕਮਾਣੇ ਆ, ਤੁਹਾਨੂੰ ਪਤਾ ਹੋਣਾ ਚਾਹੀਦਾ ਇਟਲੀ 'ਚ ਰੇਟ ਕੀ ਚੱਲਦੇ ਆ। ਤੁਸੀਂ ਆਪਣਾ ਸ਼ੋਸ਼ਣ ਆਪ ਕਰਾਉਂਦੇ ਆ, ਤੁਹਾਨੂੰ ਕੀ ਲੋੜ ਆ? ਤੁਸੀਂ ਇੱਥੇ ਪੈਸੇ ਤਾਂ ਕਮਾਉਣ ਆਏ ਆ, ਤੁਹਾਨੂੰ ਪਰ ਯਾਰੀਆਂ ਦੋਸਤੀਆਂ, ਉਹ ਫੇਕ ਜੇ ਲੋਕ ਆਲੇ ਦੁਆਲੇ ਚੰਗੇ ਲੱਗਦੇ ਆ। ਜੇ ਪੈਸੇ ਕਮਾਉਣ ਆਏ ਆ, ਤੁਹਾਨੂੰ ਕੋਈ ਦਰਦ ਹੈਗਾ ਨਾ ਵੀ ਘਰ ਦੇ ਛੱਡੇ ਆ ਪਿੱਛੇ, ਸਾਰੀ ਜਿੰਦ ਦੁਨੀਆਦਾਰੀ, ਰਿਸ਼ਤੇਦਾਰ, ਸਾਰਾ ਕੁਛ ਪਿੰਡ ਆਪਣਾ ਪਿੱਛੇ ਛੱਡ ਕੇ ਆ ਗਏ ਆ। ਅਸੀਂ ਪੈਸੇ ਕਮਾਉਣ ਆਏ ਆ ਤਾਂ ਪੈਸੇ ਕਮਾਉਣ ਨੂੰ ਹੋਵੋ ਇੱਥੇ, ਨਾ ਕਿ ਯਾਰੀਆਂ ਦੋਸਤੀਆਂ। ਤੇ ਪਤਾ ਵੀ ਤੁਹਾਨੂੰ ਵੀ ਇੱਥੇ ਕਿੰਨੀਆਂ ਕੁ ਯਾਰੀਆਂ ਦੋਸਤੀਆਂ ਨਿਭਾਉਂਦੇ ਆ। ਮਤਲਬ ਆ ਤਾਂ ਯਾਰੀ ਦੋਸਤੀ ਆ, ਨਹੀਂ ਮਤਲਬ ਹੈਗਾ ਤਾਂ ਅਗਲਾ ਪੁੱਛਦਾ ਵੀ ਨਹੀਂ ਹੈਗਾ, ਕੰਮ ਤੇ ਵੀ ਨਹੀਂ ਲੈ ਕੇ ਜਾਂਦਾ ਅਗਲਾ। ਇਸ ਕਰਕੇ ਤੁਹਾਨੂੰ ਮੈਂ ਇਹੀ ਕਹੂੰਗਾ, ਜਿਹੜੇ ਤੁਹਾਡੇ ਅੱਸੀ ਪਚਾਸੀ ਦਿਨ ਹੋ ਗਏ ਕਾਰਡ ਹਜੇ ਨਹੀਂ ਮਿਲਿਆ ਹੈਗਾ, ਤੁਸੀਂ ਬਾਈ ਜੀ ਕਸਤੂਰੇ ਜਾਇਆ ਕਰੋ। ਮੈਂ ਆਪਣੀਆਂ ਵੀਡੀਓ 'ਚ ਬੋਲ ਬੋਲ ਥੱਕ ਗਿਆ ਕਿ ਜਦ ਤੁਹਾਨੂੰ ਤਕਰੀਬਨ ਚਾਲੀ ਪੰਤਾਲੀ ਦਿਨ ਹੋ ਜਾਂਦੇ ਕਸਤੂਰੇ 'ਚ ਫਿੰਗਰ ਕਰਾਇਆਂ ਨੂੰ, ਮਾਲਕ ਦੇ ਮੂੰਹ ਵੱਲ ਨਾ ਦੇਖਿਆ ਕਰੋ, ਏਜੰਟਾਂ ਦੇ ਮੂੰਹ ਵੱਲ ਨਾ ਦੇਖਿਆ ਕਰੋ। ਫਿੰਗਰ ਤੁਹਾਡੇ ਹੋਏ ਸੀ, soggiorno ਤੁਹਾਨੂੰ ਮਿਲਣੀ ਆ, ਨਾ ਕਿ ਮਾਲਕ ਨੂੰ, ਨਾ ਕਿ ਏਜੰਟ ਨੂੰ। ਇਸ ਕਰਕੇ ਜਿੱਦਣ ਪੰਤਾਲੀ ਦਿਨ ਹੋ ਜਾਂਦੇ ਆ, ਚਾਲੀ ਪੰਤਾਲੀ ਦਿਨ, ਕਸਤੂਰੇ ਜਾਇਆ ਕਰੋ ਆਪਦਾ ricevuta passport ਲੈ ਕੇ ਕਿ ਭਾਈ ਮੇਰੀ soggiorno ਲੱਗੀ ਕਿ ਨਹੀਂ ਲੱਗੀ। ਜੇ ਲੱਗੀ ਆ ਤਾਂ ਲੈ ਲਓ, ਜੇ ਨਹੀਂ ਲੱਗੀ ਹੈਗੀ ਅਗਲੇ ਨੂੰ ਪੁੱਛੋ ਵੀ ਕਮੀ ਕਿੱਥੇ ਆ, ਠੀਕ ਆ ਨਾ, ਵੀ ਕੋਈ ਡਾਕੂਮੈਂਟ ਘੱਟ ਤਾਂ ਨਹੀਂ। ਜੇ ਕੋਈ ਡਾਕੂਮੈਂਟ ਘੱਟ ਆ ਤਾਂ ਜਮ੍ਹਾਂ ਕਰਾਓ। ਜੇ ਘਰੇ ਬੈਠੇ ਚੈੱਕ ਕਰੀ ਜਾਓਗੇ ਆਨਲਾਈਨ, ਫੇਰ ਨਹੀਂ ਕੁਛ ਬਣਨਾ ਹੈਗਾ। ਬਹੁਤਿਆਂ ਨੇ ਘਰੇ ਬੈਠਿਆਂ ਲੰਘਾ ਲਈਆਂ ਆਨਲਾਈਨ ਚੈੱਕ ਕਰਦਿਆਂ ਕਰਦਿਆਂ ਨੇ। ਪੰਜਾਹ ਪਰਸੈਂਟ ਆਨਲਾਈਨ ਜਿਹੜਾ ਆ ਤੁਹਾਡਾ ਰਿਜ਼ਲਟ ਸਹੀ ਦਿਖਾਉਂਦਾ ਆ, ਪੰਜਾਹ ਪਰਸੈਂਟ ਲੋਕਾਂ ਦਾ ਰਿਜ਼ਲਟ ਸਹੀ ਨਹੀਂ ਦਿਖਾਉਂਦਾ। Soggiorno ਬਣੀ ਪਈ ਹੁੰਦੀ ਕਸਤੂਰੇ 'ਚ, ਅਸੀਂ ਆਨਲਾਈਨ ਚੈੱਕ ਕਰਦੇ ਰਹਿੰਦੇ ਹਾਂ। ਠੀਕ ਆ ਮੇਰਾ ਬਾਈ, ਬਾਕੀ ਤੁਹਾਨੂੰ ਸਾਰੀਆਂ ਗੱਲਾਂ ਸਮਝਾਤੀਆਂ ਵੀ ਜਿਹੜਾ ਤੁਸੀਂ ਗਾਂਹ ਕਨਵਰਸਨ ਦਾ ਦਮਾਂਦਾ ਵੀ ਕਰਨਾ, ਕੁਛ ਵੀ ਕਰਨਾ ਆ, ਨੌ ਹਜ਼ਾਰ ਐਰੋ ਮੰਗਦਾ ਤੁਸੀਂ ਕਹਿੰਦੇ ਹੈ ਨਾ ਮਾਲਕ, ਇਹੋ ਜਿਹੇ ਦੱਲਿਆਂ ਨੇ। ਹੁਣ ਜੇ ਤੁਸੀਂ ਬੰਦੇ ਹੀ ਉੱਦਾਂ ਦੇ ਚੁਣੇ ਆ ਜਿਹੜੇ ਤੁਹਾਡਾ ਢੂਆ ਮਾਰਨ, ਤੇ ਫਿਰ ਤਾਂ ਬਾਈ ਨੌ ਹਜ਼ਾਰ ਇਕੱਠਾ ਕਰ ਲਓ, ਇੱਕ ਸਾਲ 'ਚ ਨਹੀਂ ਤੁਹਾਡੇ ਕੋਲ ਇਕੱਠਾ ਹੋਣਾ, ਗਾਰੰਟੀ ਆ ਮੇਰੀ, ਠੀਕ ਆ। ਤੇ ਜੇ ਤੁਸੀਂ ਚਾਹੁੰਦੇ ਆ ਕਿ ਨੌ ਹਜ਼ਾਰ ਯੂਰੋ ਤੁਹਾਡਾ ਬਚ ਜਾਵੇ, ਆਲੇ ਦੁਆਲੇ ਕੋਈ ਕੰਮ ਲੱਭੋ ਚੰਗਾ, ਕੋਈ ਮਾਲਕ ਚੰਗਾ ਹੋਵੇ, ਕਿਉਂਕਿ ਇੱਥੇ ਜਿਹੜੇ ਤੁਹਾਡੇ ਪੇਪਰ ਬਣਾਉਣੇ ਆ, ਚਾਹੇ ਕਨਵਰਸਨ ਦਾ ਦਮਾਂਦਾ ਕਰਨਾ, ਕੁਛ ਵੀ ਆ, ਉਹ ਜਿਹੜੇ ਮਾਲਕ ਤੋਂ ਤੁਸੀਂ ਕੰਮ ਕਰਦੇ ਆ ਉਹਦਾ ਉਹ ਜਾਣੀ ਕਿ ਇਹ ਫਰਜ਼ ਬਣਦਾ ਆ ਕਾਨੂੰਨ ਦੇ ਆਧਾਰ 'ਤੇ।
ਠੀਕ ਆ? ਤੁਸੀਂ ਕੋਈ ਮਾਲਕ ਲੱਭੋ ਜਿਹੜਾ ਤੁਹਾਨੂੰ ਕੰਮ ਵੀ ਦੇਵੇ ਤੇ ਤੁਹਾਡਾ ਕਨਵਰਸਨ ਦਾ ਦਮਾਂਦਾ ਵੀ ਕਰੇ। ਨਾਲੇ ਅਗਲੇ ਤੋਂ ਕੰਮ ਕਰਕੇ ਆਪਦੀ ਤਨਖਾਹ ਲਓ ਮਹੀਨੇ ਦੀ ਮਹੀਨੇ, ਨਾਲੇ ਕੰਮ ਦਾ ਕੰਤਰਾਤੋ ਕਰਵਾਓ ਤੇ ਨਾਲੇ ਜਿਹੜਾ ਤੁਹਾਡਾ ਨੌਂ ਹਜ਼ਾਰ ਯੂਰੋ ਨਹੀਂ ਦੇਣਾ ਪਊਗਾ। ਜੇ ਹੁਣ ਏਜੰਟਾਂ ਦੇ ਮਗਰ ਘੁੰਮਣਾ, ਬੋਲੀ ਨਹੀਂ ਸਿੱਖਣੀ, ਫਿਰ ਨੌਂ ਤੋਂ ਤੁਹਾਡੇ ਵਰਗੇ ਤੋਂ ਬਾਈ ਬਾਰਾਂ ਵੀ ਮੰਗਿਆ ਥੋੜਾ, ਮੈਂ ਤਾਂ ਕਹਿੰਦਾ। ਅਜਵੀਰ ਸਿੰਘ ਭਾਜੀ, ਸਤਿ ਸ੍ਰੀ ਅਕਾਲ ਜੀ। ਭਾਜੀ, ਦਮਾਂਦੇ ਦੀ ਸਲਿੱਪ ਮਿਲ ਗਈ ਸੀ ਤੇ ਚੈੱਕ ਕਰ ਦਿਓ ਬਾਈ ਜੀ। ਬਾਈ, European punjabi ਚੌਵੀ ਇੰਸਟਾਗ੍ਰਾਮ ਤੇ ਸੈਂਡ ਕਰ ਦਿਓ, ਮੈਂ ਤੁਹਾਨੂੰ ਚੈੱਕ ਕਰਕੇ ਦੱਸ ਦੂੰਗਾ ਤੇ ਆਪਣੀ ਆਈਡੀ ਜ਼ਰੂਰ ਦੱਸ ਦਿਓ ਵੀ ਕਿਹੜੀ ਆਈਡੀ ਤੁਸੀਂ ਸੈਂਡ ਕਰਨੀ ਆ। ਬਲਪ੍ਰੀਤ ਸਿੱਧੂ, ਸਤਿ ਸ੍ਰੀ ਅਕਾਲ ਵੀਰ ਜੀ। ਗਿਆਰਾਂ ਵਜੇ ਉਨਤਾਲੀ ਸਕਿੰਟ ਤੇ ਵਰੋਨਾ ਸਿਟੀ ਤੋਂ ਨੌਂ ਮੰਥ ਵਾਲੇ ਪੇਪਰ ਭਰੇ ਸੀ ਏਜੰਟ ਨੂੰ, ਦੋ ਮੰਥ ਹੋਣੇ ਇਹੀ ਕਹਿੰਦੇ ਨੂੰ ਕਿ ਨਾਮ ਕੋਟੇ ਵਿੱਚ ਆ, ਕੁਝ ਪੇਪਰ ਘਟਦੇ ਸੀ, ਉਹ ਵੀ ਜਮ੍ਹਾਂ ਕਰਾ ਦਿੱਤੇ ਆ, ਸਤੰਬਰ ਤੱਕ ਵੇਟ ਕਰੋ। ਨੂਲੇ ਉਸ ਦੇ ਲਈ ਜ਼ਰੂਰ ਦੱਸਿਓ, ਇੰਨਾ ਟਾਈਮ ਲੱਗ ਜਾਂਦਾ ਸੱਚੀ ਤੇ ਪੇਪਰ ਨਿਕਲਣ ਦੇ ਕਿੰਨੇ ਕੁ ਚਾਂਸ ਆ? ਬਾਈ, ਬਰੋਨੇ ਤੋਂ ਤੁਹਾਡੇ ਪੇਪਰ ਆ ਨਾ, ਜ਼ਰੂਰ ਨਿਕਲ ਆਣਗੇ, ਠੀਕ ਹੈ ਨਾ? ਮਹੀਨੇ ਨੂੰ ਨਿਕਲਣ, ਪੰਦਰਾਂ ਦਿਨਾਂ ਨੂੰ ਨਿਕਲਣ, ਦੋ ਮਹੀਨੇ ਨੂੰ ਨਿਕਲਣ, ਵੇਟ ਕਰ ਲਓ ਜੀ, ਉਹ ਕਹਿੰਦਾ ਆ। ਗੋਪੀ ਬਾਠ, ਵੀਰ ਜੀ ਮੇਰੇ ਵੀ ਪੇਪਰ ਆ ਗਏ ਜੀ, ਤੁਹਾਡਾ ਧੰਨਵਾਦ, ਤੁਸੀਂ ਬਹੁਤ ਵਧੀਆ ਗਾਈਡ ਕੀਤਾ। ਹੁਣ ਅਪਾਇੰਟਮੈਂਟ ਬਰੋ ਦੱਸਿਓ ਕਦੋਂ ਮਿਲ ਰਹੀ ਆ? ਬਾਈ, ਅਪਾਇੰਟਮੈਂਟ ਵਾਸਤੇ ਤੁਹਾਨੂੰ V F S Global ਦੀ ਵੈਬਸਾਈਟ ਰੋਜ਼ ਚੈੱਕ ਕਰੋ, ਉੱਥੇ ਹੀ ਤੁਹਾਨੂੰ ਅਪਾਇੰਟਮੈਂਟ ਮਿਲਣੀ ਹੈ। ਪਹਿਲਾਂ ਤੁਹਾਨੂੰ ਵੈਬ ਫਾਰਮ ਭਰ ਕੇ ਰੈਫਰੈਂਸ ਨੰਬਰ ਲੈਣਾ ਪਊਗਾ, ਉਸ ਤੋਂ ਬਾਅਦ ਅਪਾਇੰਟਮੈਂਟ ਦੀ ਵੇਟ ਕਰਨੀ ਪੈਣੀ ਆ। ਮੇਰੇ ਦੋਨੇ ਚੈਨਲ, ਜਿਹੜਾ ਦੂਜਾ ਬੋਲੀ ਵਾਲਾ ਚੈਨਲ ਆ European punjabi vlogs, ਉਹਦੇ ਤੇ ਵੀ ਵੀਡੀਓ ਪਾਈ ਆ, ਤਿੰਨ ਮਿੰਟ ਕੁਛ ਸਕਿੰਟ ਦੀ ਆ, ਇੱਥੇ ਵੀ ਹੈਗੀ, ਸਰਚ ਕਰ ਲਿਓ ਵੀ ਆਪਾਂ ਅਪਾਇੰਟਮੈਂਟ ਕਿੱਦਾਂ ਲੈਣੀ ਆ ਤੇ ਤੁਸੀਂ ਖੁਦ ਅਪਾਇੰਟਮੈਂਟ ਚੱਕ ਲਿਓ ਤਾਂ ਕਿ ਤੁਹਾਨੂੰ ਕਿਸੇ ਨੂੰ ਪੈਸੇ ਨਾ ਦੇਣੇ ਪੈਣ ਮੇਰਾ ਵੀਰ, ਠੀਕ ਆ? ਬਾਕੀ ਉਮੀਦ ਕਰਦਾ ਬਹੁਤ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਦੇ ਜਵਾਬ ਦੇ ਦਿੱਤੇ, ਜਿਹੜੇ ਰਹਿ ਗਏ ਉਹ ਅਗਲੀ ਵੀਡੀਓ 'ਚ ਦਿੰਨੇ ਆ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ, ਸਤਿ ਸ੍ਰੀ ਅਕਾਲ।